ਰੇਹੜੀ ਤੇ ਲੱਦ ਕੇ ਆ ਸਾਰਾ ਪ੍ਰੋਜੈਕਟ ਚੱਕ ਲਿਆਂਦਾ। ਹਾਂ ਲੈਚੀ, कैसा लग रहा है?
ठीक लग रहा है।
ਆ ਜਾਏਗਾ ਸਿਸਟਮ ਲੋਟ?
नहीं है।
ਹੁਣ ਇਹਨੂੰ ਉੱਥੇ ਫਿੱਟ ਕਰਨਾ। ਲਓ ਜੀ, ਤਮਾਮ ਕੋਸ਼ਿਸ਼ਾਂ ਤੋਂ ਬਾਅਦ ਸਾਡਾ ਬਿਜਲੀ ਘਰ ਦਾ ਪ੍ਰੋਜੈਕਟ ਲੱਗ ਚੁੱਕਿਆ। ਕਿਉਂ ਵੇ ਲੈਚੀ, ਲੱਗ ਗਿਆ?
ਲੱਗ ਗਿਆ।
ਤੇ ਪੂਰਾ ਫਿੱਟ ਕਰਤਾ। ਇਹਦੇ ਮਗਰਲੇ ਪਾਸੇ ਇੱਕ ਚਾਦਰ ਲੱਗੂਗੀ ਤਾਂ ਜੋ ਮੀਂਹ ਨਾ ਪੈ ਸਕੇ। ਉਹ ਲੋਹੇ ਦੀ ਚਾਦਰ ਲਾਵਾਂਗੇ, ਇੱਥੋਂ ਹੀ ਸਪਲਾਈ ਦੇਵਾਂਗੇ। ਹੱਥ ਉੱਤ ਕੇ ਨਾ ਛਿੱਲੇ ਗਏ, ਕਿਉਂਕਿ ਸਿੱਧਾ ਸਿੱਧਾ ਖੜਾ ਕਰਨਾ ਸੀ, ਲੰਮਾ ਨਹੀਂ ਪਾ ਸਕਦੇ ਸੀਗੇ, ਨਹੀਂ ਵੀ ਚਲੋ ਪਲਾਈ ਟੁੱਟਦੀ ਸੀਗੀ। ਤੇ ਇੱਕ ਵਾਰੀ ਬਿਜਲੀ ਘਰ ਦਾ ਪ੍ਰੋਜੈਕਟ ਚੜ੍ਹਾਤਾ। ਹੁਣ ਇਹਦੇ ਸਪਲਾਈ ਦਾ ਕਰਾਂਗੇ ਹਿਸਾਬ ਕਿਤਾਬ ਤੇ ਫਿਊਜ਼ ਵਾਲੇ ਲਿਆ ਕੇ ਲਾਉਣੇ ਆ। ਇੱਧਰਲੇ 'ਚ ਫੇਰ ਗੰਦ ਆ ਗਿਆ ਤੇ ਬਾਬੇ ਨੂੰ ਕਹਿ ਦੀ ਇਹਦੇ 'ਚ ਲੱਗ ਜਾ।